Bularia ਕਿਹੜੀ ਛੱਡ ਕੇ ਆਇਆ?
ਹੂੰ
ਉਹ ਸਰਦਾਰ ਆ ਨੰਗ ਜਿਹਾ ਹੈ, ਉਹ ਵੀ ਤਾਂ ਗਦਾਰ ਹੀ ਆ ਫਿਰ।
ਹੂੰ ਹੂੰ
ਇਹ ਆਪਦੀ ਪੀੜ੍ਹੀ ਥੱਲੇ ਕਿਉਂ ਨਹੀਂ ਸੋਟਾ ਮਾਰਦੇ? ਇਹੋ ਜਿਹੀ ਕਿਸੇ ਨੂੰ ਗੱਲ ਕਰਨ ਲੱਗਿਆ ਬੇਸ਼ਰਮ ਬੰਦੇ ਆ ਯਾਰ, ਇਹਨਾਂ ਦਾ ਨਾਂ ਹੀ ਨਾ ਲਿਆ ਕਰ ਮੇਰੇ ਕੋਲ।
ਹੂੰ ਉਹ ਕਹਿੰਦੇ ਨੇ ਕਿ ਜਦੋਂ ਪਾਰਟੀ ਮੈਂ ਛੱਡੀ ਸੀ ਉਦੋਂ ਉਹਨਾਂ ਦੀ ਸਰਕਾਰ ਸੀ। ਉਹ ਕਹਿੰਦੇ ਮੈਂ ਸਾਹਮਣੇ ਡਟ ਕੇ ਵਿਰੋਧ ਕੀਤਾ, ਪਰ ਤੁਸੀਂ ਉਦੋਂ ਉਹਨਾਂ ਦਾ ਸਾਥ ਛੱਡ ਕੇ ਜਦੋਂ ਸਾਰੇ ਜਣੇ ਉਹਨਾਂ ਦੇ
ਮੈਂ ਲੋਕਾਂ ਪਿੱਛੇ ਛੱਡ ਗਿਆ, ਉਹ ਪੈਸਿਆਂ ਪਿੱਛੇ ਛੱਡ ਗਿਆ। ਤੇ ਮੈਂ ਪੰਜਾਬੀ 'ਚ ਦੱਸਾਂ, ਮੈਂ ਲੋਕਾਂ ਦੀ ਭਲਾਈ ਵਾਸਤੇ ਛੱਡ ਕੇ ਆਇਆ।
ਹੂੰ ਹੂੰ
ਮੈਂ ਮੇਰੀ ਲੜਾਈ ਸੀ ਇੱਕ ਡਾਕਟਰ ਨਾਲ ਗੁਰੂ ਰਾਮਦਾਸ ਹਸਪਤਾਲ ਦੀ, ਤੇ ਮੈਂ ਤਾਂ ਲੋਕਾਂ ਪਿੱਛੇ ਛੱਡੀ।
ਹੂੰ
ਉਹਨੂੰ ਕਿਹਾ ਤੂੰ ਲੋਕਾਂ ਪਿੱਛੇ ਕੀ ਕਰਦਾ, ਸਾਰੀ ਦਿਹਾੜੀ ਉੱਥੇ ਬੱਕਰੀਆਂ ਵੇਚਦਾ ਰਹਿਣਾ, ਸਾਨੂੰ ਗੱਲਾਂ ਕਰਦਾ ਤੂੰ।
ਹੂੰ ਤੇ ਕੀ ਕਹਿਣਾ ਚਾਹੁੰਦੇ ਹੋ? ਉਹਨਾਂ ਦਾ ਕਹਿਣਾ ਹੈ ਘਰਾਂ ਦੇ ਵਿੱਚ ਜਿਹੜਾ ਗੰਦਾ ਪਾਣੀ ਆ ਰਿਹਾ, ਇਹਦੀ ਆਮ ਆਦਮੀ ਪਾਰਟੀ ਸਰਕਾਰ ਜ਼ਿੰਮੇਵਾਰ ਹੈ ਜੀ।
ਕੌਣ ਕੌਣ ਸੀ ਉੱਥੇ ਉਸ ਟਾਈਮ?
ਸਾਰੇ ਜਿੰਨੇ ਐਮਐਲਏ ਅੰਮ੍ਰਿਤਸਰ ਦੇ ਸਾਰੇ ਉਹਨਾਂ ਨਾਲ।
ਐਮਪੀ ਵੀ ਹੈ।
ਹਾਂਜੀ।
ਐਮਪੀ ਹੈਗਾ ਜੀ।
ਦੋਵੇਂ ਗੰਦ 'ਚ ਰਹਿਣ ਵਾਲੇ ਗੰਦੇ ਪਾਣੀ ਦੀਆਂ ਗੱਲਾਂ ਕਰਦੇ।
ਹੂੰ
ਇਹ ਡੰਪ ਤੇ ਰਹਿੰਦੇ, ਉਹ ਗੰਦੇ ਨਾਲੇ ਤੇ ਰਹਿੰਦੇ ਆ, ਇਹਨਾਂ ਨੂੰ ਕੀ ਪਤਾ ਗੰਦਾ ਪਾਣੀ ਕਿੱਥੇ ਆਉਂਦਾ ਹੈ।
ਹੂੰ
ਅੱਜ ਇਹਨਾਂ ਨੂੰ ਚੇਤਾ ਆ ਗਿਆ। ਕੀ ਗੱਲ, ਇਹਨਾਂ ਦੀ ਪੰਜ ਸਾਲ ਸਰਕਾਰ ਰਹੀ, ਉਦੋਂ ਪਾਣੀ ਸਾਫ਼ ਆਉਂਦਾ ਸੀ? ਆਪਦੀ ਯਾਰ ਚੇਤਾ। ਮੈਨੂੰ ਗੁਰਜੀਤ ਸਿੰਘ ਔਜਲਾ ਇਹ ਦੱਸ ਦੇ ਕਿਤੇ ਪੰਜ ਲੱਖ ਦਾ ਨੀਂਹ ਪੱਥਰ ਕਿੱਥੇ ਰੱਖਿਆ ਉਹਨੇ, ਜਾਂ ਦੱਸ ਦੇਵੇ, ਮੈਂ ਗੁਰਜੀਤ ਸਿੰਘ ਔਜਲੇ ਦੀ ਮਦਦ ਕਰ ਦੂੰਗਾ।
ਹੂੰ ਉਹ ਕਹਿੰਦੇ ਸਾਰੇ ਕੰਮ ਹੀ ਮੈਂ ਅੰਮ੍ਰਿਤਸਰ ਦੇ ਵਿੱਚ ਕਰਾਏ ਨੇ, ਫਲਾਈਟਾਂ ਸਾਰੀਆਂ ਜਿਹੜੀਆਂ ਸਟਾਰਟ।
ਤੇ ਚਲੋ ਚਾਰ ਯਾਰ ਫਲਾਈਟਾਂ ਦੱਸੋ, ਇਹ ਕਮਾਲ ਦੀ ਗੱਲ ਕਰਦੇ ਜੇ, ਇਹਨੇ ਫਲਾਈਟਾਂ ਚਲਾਈਆਂ ਹੈ?
ਹੂੰ ਉਹ ਕਹਿੰਦੇ ਨੇ ਉਹ ਮੈਂ ਹੀ ਆਵਾਜ਼ ਚੁੱਕੀ ਆ ਜੀ ਉੱਥੇ ਜਾ ਕੇ।
ਬਹੁਤ ਇਹਦੀ ਆਵਾਜ਼ ਸੁਣੀ ਕਿੰਨੇ ਆ?
ਹੂੰ
ਹੈਂ, ਕਲੋਨੀਆਂ ਕੱਟਣ ਵਾਲੇ ਬੰਦੇ, ਲੋਕਾਂ ਦੇ ਘਰਾਂ ਦੇ ਕਬਜ਼ੇ ਕਰਨ ਵਾਲੇ ਬੰਦੇ ਇਹ ਫਲਾਈਟਾਂ ਚਲਾਉਣ ਲੱਗ ਪਏ। ਇਹਨਾਂ ਦੇ ਕਹਿ ਕੋਈ ਆਟੋ ਰਿਕਸ਼ਾ ਨਹੀਂ ਚਲਾਉਂਦਾ, ਤੂੰ ਫਲਾਈਟਾਂ ਦੀ ਗੱਲ ਕਰਦਾ ਯਾਰ। Bularia ਕਿਹੜੀ ਛੱਡ ਕੇ ਆਇਆ?
ਹੂੰ
ਉਹ ਸਰਦਾਰ ਆ ਨੰਗ ਜਿਹਾ ਹੈ, ਉਹ ਵੀ ਤਾਂ ਗਦਾਰ ਹੀ ਆ ਫਿਰ।
ਹੂੰ ਹੂੰ
ਇਹ ਆਪਦੀ ਪੀੜ੍ਹੀ ਥੱਲੇ ਕਿਉਂ ਨਹੀਂ ਸੋਟਾ ਮਾਰਦੇ? ਇਹੋ ਜਿਹੀ ਕਿਸੇ ਨੂੰ ਗੱਲ ਕਰਨ ਲੱਗਿਆ ਬੇਸ਼ਰਮ ਬੰਦੇ ਆ ਯਾਰ, ਇਹਨਾਂ ਦਾ ਨਾਂ ਹੀ ਨਾ ਲਿਆ ਕਰ ਮੇਰੇ ਕੋਲ।
ਹੂੰ ਉਹ ਕਹਿੰਦੇ ਨੇ ਕਿ ਜਦੋਂ ਪਾਰਟੀ ਮੈਂ ਛੱਡੀ ਸੀ ਉਦੋਂ ਉਹਨਾਂ ਦੀ ਸਰਕਾਰ ਸੀ। ਉਹ ਕਹਿੰਦੇ ਮੈਂ ਸਾਹਮਣੇ ਡਟ ਕੇ ਵਿਰੋਧ ਕੀਤਾ, ਪਰ ਤੁਸੀਂ ਉਦੋਂ ਉਹਨਾਂ ਦਾ ਸਾਥ ਛੱਡ ਕੇ ਜਦੋਂ ਸਾਰੇ ਜਣੇ ਉਹਨਾਂ ਦੇ
ਮੈਂ ਲੋਕਾਂ ਪਿੱਛੇ ਛੱਡ ਗਿਆ, ਉਹ ਪੈਸਿਆਂ ਪਿੱਛੇ ਛੱਡ ਗਿਆ। ਤੇ ਮੈਂ ਪੰਜਾਬੀ 'ਚ ਦੱਸਾਂ, ਮੈਂ ਲੋਕਾਂ ਦੀ ਭਲਾਈ ਵਾਸਤੇ ਛੱਡ ਕੇ ਆਇਆ।
ਹੂੰ ਹੂੰ
ਮੈਂ ਮੇਰੀ ਲੜਾਈ ਸੀ ਇੱਕ ਡਾਕਟਰ ਨਾਲ ਗੁਰੂ ਰਾਮਦਾਸ ਹਸਪਤਾਲ ਦੀ, ਤੇ ਮੈਂ ਤਾਂ ਲੋਕਾਂ ਪਿੱਛੇ ਛੱਡੀ।
ਹੂੰ
ਉਹਨੂੰ ਕਿਹਾ ਤੂੰ ਲੋਕਾਂ ਪਿੱਛੇ ਕੀ ਕਰਦਾ, ਸਾਰੀ ਦਿਹਾੜੀ ਉੱਥੇ ਬੱਕਰੀਆਂ ਵੇਚਦਾ ਰਹਿਣਾ, ਸਾਨੂੰ ਗੱਲਾਂ ਕਰਦਾ ਤੂੰ।
ਹੂੰ ਤੇ ਕੀ ਕਹਿਣਾ ਚਾਹੁੰਦੇ ਹੋ? ਉਹਨਾਂ ਦਾ ਕਹਿਣਾ ਹੈ ਘਰਾਂ ਦੇ ਵਿੱਚ ਜਿਹੜਾ ਗੰਦਾ ਪਾਣੀ ਆ ਰਿਹਾ, ਇਹਦੀ ਆਮ ਆਦਮੀ ਪਾਰਟੀ ਸਰਕਾਰ ਜ਼ਿੰਮੇਵਾਰ ਹੈ ਜੀ।
ਕੌਣ ਕੌਣ ਸੀ ਉੱਥੇ ਉਸ ਟਾਈਮ?
ਸਾਰੇ ਜਿੰਨੇ ਐਮਐਲਏ ਅੰਮ੍ਰਿਤਸਰ ਦੇ ਸਾਰੇ ਉਹਨਾਂ ਨਾਲ।
ਐਮਪੀ ਵੀ ਹੈ।
ਹਾਂਜੀ।
ਐਮਪੀ ਹੈਗਾ ਜੀ।
ਦੋਵੇਂ ਗੰਦ 'ਚ ਰਹਿਣ ਵਾਲੇ ਗੰਦੇ ਪਾਣੀ ਦੀਆਂ ਗੱਲਾਂ ਕਰਦੇ।
ਹੂੰ
ਇਹ ਡੰਪ ਤੇ ਰਹਿੰਦੇ, ਉਹ ਗੰਦੇ ਨਾਲੇ ਤੇ ਰਹਿੰਦੇ ਆ, ਇਹਨਾਂ ਨੂੰ ਕੀ ਪਤਾ ਗੰਦਾ ਪਾਣੀ ਕਿੱਥੇ ਆਉਂਦਾ ਹੈ।
ਹੂੰ
ਅੱਜ ਇਹਨਾਂ ਨੂੰ ਚੇਤਾ ਆ ਗਿਆ। ਕੀ ਗੱਲ, ਇਹਨਾਂ ਦੀ ਪੰਜ ਸਾਲ ਸਰਕਾਰ ਰਹੀ, ਉਦੋਂ ਪਾਣੀ ਸਾਫ਼ ਆਉਂਦਾ ਸੀ? ਆਪਦੀ ਯਾਰ ਚੇਤਾ। ਮੈਨੂੰ ਗੁਰਜੀਤ ਸਿੰਘ ਔਜਲਾ ਇਹ ਦੱਸ ਦੇ ਕਿਤੇ ਪੰਜ ਲੱਖ ਦਾ ਨੀਂਹ ਪੱਥਰ ਕਿੱਥੇ ਰੱਖਿਆ ਉਹਨੇ, ਜਾਂ ਦੱਸ ਦੇਵੇ, ਮੈਂ ਗੁਰਜੀਤ ਸਿੰਘ ਔਜਲੇ ਦੀ ਮਦਦ ਕਰ ਦੂੰਗਾ।
ਹੂੰ ਉਹ ਕਹਿੰਦੇ ਸਾਰੇ ਕੰਮ ਹੀ ਮੈਂ ਅੰਮ੍ਰਿਤਸਰ ਦੇ ਵਿੱਚ ਕਰਾਏ ਨੇ, ਫਲਾਈਟਾਂ ਸਾਰੀਆਂ ਜਿਹੜੀਆਂ ਸਟਾਰਟ।
ਤੇ ਚਲੋ ਚਾਰ ਯਾਰ ਫਲਾਈਟਾਂ ਦੱਸੋ, ਇਹ ਕਮਾਲ ਦੀ ਗੱਲ ਕਰਦੇ ਜੇ, ਇਹਨੇ ਫਲਾਈਟਾਂ ਚਲਾਈਆਂ ਹੈ?
ਹੂੰ ਉਹ ਕਹਿੰਦੇ ਨੇ ਉਹ ਮੈਂ ਹੀ ਆਵਾਜ਼ ਚੁੱਕੀ ਆ ਜੀ ਉੱਥੇ ਜਾ ਕੇ।
ਬਹੁਤ ਇਹਦੀ ਆਵਾਜ਼ ਸੁਣੀ ਕਿੰਨੇ ਆ?
ਹੂੰ
ਹੈਂ, ਕਲੋਨੀਆਂ ਕੱਟਣ ਵਾਲੇ ਬੰਦੇ, ਲੋਕਾਂ ਦੇ ਘਰਾਂ ਦੇ ਕਬਜ਼ੇ ਕਰਨ ਵਾਲੇ ਬੰਦੇ ਇਹ ਫਲਾਈਟਾਂ ਚਲਾਉਣ ਲੱਗ ਪਏ। ਇਹਨਾਂ ਦੇ ਕਹਿ ਕੋਈ ਆਟੋ ਰਿਕਸ਼ਾ ਨਹੀਂ ਚਲਾਉਂਦਾ, ਤੂੰ ਫਲਾਈਟਾਂ ਦੀ ਗੱਲ ਕਰਦਾ ਯਾਰ। Bularia ਕਿਹੜੀ ਛੱਡ ਕੇ ਆਇਆ?
ਹੂੰ
ਉਹ ਸਰਦਾਰ ਆ ਨੰਗ ਜਿਹਾ, ਹੈਂ, ਉਹ ਵੀ ਤਾਂ ਗਦਾਰ ਹੀ ਆ ਫਿਰ। ਇਹ ਆਪਦੀ ਪੀੜ੍ਹੀ ਥੱਲੇ ਕਿਉਂ ਨਹੀਂ ਸੋਟਾ ਮਾਰਦੇ? ਇਹੋ ਜਿਹੀ ਕਿਸੇ ਨੂੰ ਗੱਲ ਕਰਨ ਲੱਗਿਆ। ਬੇਸ਼ਰਮ ਬੰਦੇ ਆ ਯਾਰ, ਇਹਨਾਂ ਦਾ ਨਾਂ ਹੀ ਨਾ ਲਿਆ ਕਰ ਮੇਰੇ ਕੋਲ।
ਉਹ ਕਹਿੰਦੇ ਨੇ ਕਿ ਜਦੋਂ ਪਾਰਟੀ ਮੈਂ ਛੱਡੀ ਸੀ ਉਦੋਂ ਉਹਨਾਂ ਦੀ ਸਰਕਾਰ ਸੀ। ਉਹ ਕਹਿੰਦੇ ਮੈਂ ਸਾਹਮਣੇ ਡਟ ਕੇ ਵਿਰੋਧ ਕੀਤਾ, ਪਰ ਤੁਸੀਂ ਉਦੋਂ ਉਹਨਾਂ ਦਾ ਸਾਥ ਛੱਡ ਕੇ ਜਦੋਂ ਸਾਰੇ ਜਣੇ ਉਹਨਾਂ ਦੇ
ਮੈਂ ਲੋਕਾਂ ਪਿੱਛੇ ਛੱਡ ਗਿਆ, ਉਹ ਪੈਸਿਆਂ ਪਿੱਛੇ ਛੱਡ ਗਿਆ। ਤੇ ਮੈਂ ਪੰਜਾਬੀ 'ਚ ਦੱਸਾਂ, ਮੈਂ ਲੋਕਾਂ ਦੀ ਭਲਾਈ ਵਾਸਤੇ ਛੱਡ ਕੇ ਆਇਆ। ਮੈਂ ਮੇਰੀ ਲੜਾਈ ਸੀ ਇੱਕ ਡਾਕਟਰ ਨਾਲ ਗੁਰੂ ਰਾਮਦਾਸ ਹਸਪਤਾਲ ਦੀ, ਤੇ ਮੈਂ ਤਾਂ ਲੋਕਾਂ ਪਿੱਛੇ ਛੱਡੀ। ਉਹਨੂੰ ਕਿਹਾ ਤੂੰ ਲੋਕਾਂ ਪਿੱਛੇ ਕੀ ਕਰਦਾ, ਸਾਰੀ ਦਿਹਾੜੀ ਉੱਥੇ ਬੱਕਰੀਆਂ ਵੇਚਦਾ ਰਹਿਣਾ, ਸਾਨੂੰ ਗੱਲਾਂ ਕਰਦਾ ਤੂੰ।
ਤੇ ਕੀ ਕਹਿਣਾ ਚਾਹੁੰਦੇ? ਉਹਨਾਂ ਦਾ ਕਹਿਣਾ ਹੈ ਘਰਾਂ ਦੇ ਵਿੱਚ ਜਿਹੜਾ ਗੰਦਾ ਪਾਣੀ ਆ ਰਿਹਾ, ਇਹਦੀ ਆਮ ਆਦਮੀ ਪਾਰਟੀ ਸਰਕਾਰ ਜ਼ਿੰਮੇਵਾਰ ਹੈ ਜੀ।
ਕੌਣ ਕੌਣ ਸੀ ਉੱਥੇ ਉਸ ਟਾਈਮ?
ਸਾਰੇ ਜਿੰਨੇ ਐਮਐਲਏ ਅੰਮ੍ਰਿਤਸਰ ਦੇ ਸਾਰੇ ਉਹਨਾਂ ਨਾਲ।
ਐਮਪੀ ਵੀ ਹੈ, ਦੋਵੇਂ ਗੰਦ 'ਚ ਰਹਿਣ ਵਾਲੇ ਗੰਦੇ ਪਾਣੀ ਦੀਆਂ ਗੱਲਾਂ ਕਰਦੇ।
ਹਾਂਜੀ।
ਇਹ ਡੰਪ ਤੇ ਰਹਿੰਦੇ, ਉਹ ਗੰਦੇ ਨਾਲੇ ਤੇ ਰਹਿੰਦੇ ਆ, ਇਹਨਾਂ ਨੂੰ ਕੀ ਪਤਾ ਗੰਦਾ ਪਾਣੀ ਕਿੱਥੇ ਆਉਂਦਾ ਹੈ। ਅੱਜ ਇਹਨਾਂ ਨੂੰ ਚੇਤਾ ਆ ਗਿਆ। ਕੀ ਗੱਲ, ਇਹਨਾਂ ਦੀ ਪੰਜ ਸਾਲ ਸਰਕਾਰ ਰਹੀ, ਉਦੋਂ ਪਾਣੀ ਸਾਫ਼ ਆਉਂਦਾ ਸੀ? ਆਪਦੀ ਯਾਰ ਚੇਤਾ। ਮੈਨੂੰ ਗੁਰਜੀਤ ਸਿੰਘ ਔਜਲਾ ਇਹ ਦੱਸ ਦੇ ਕਿਤੇ ਪੰਜ ਲੱਖ ਦਾ ਨੀਂਹ ਪੱਥਰ ਕਿੱਥੇ ਰੱਖਿਆ ਉਹਨੇ, ਜਾਂ ਦੱਸ ਦੇਵੇ, ਮੈਂ ਗੁਰਜੀਤ ਸਿੰਘ ਔਜਲੇ ਦੀ ਮਦਦ ਕਰ ਦੂੰਗਾ।
ਉਹ ਕਹਿੰਦੇ ਸਾਰੇ ਕੰਮ ਹੀ ਮੈਂ ਅੰਮ੍ਰਿਤਸਰ ਦੇ ਵਿੱਚ ਕਰਾਏ ਨੇ, ਫਲਾਈਟਾਂ ਸਾਰੀਆਂ ਜਿਹੜੀਆਂ ਸਟਾਰਟ।
ਤੇ ਚਲੋ ਚਾਰ ਯਾਰ ਫਲਾਈਟਾਂ ਦੱਸੋ, ਇਹ ਕਮਾਲ ਦੀ ਗੱਲ ਕਰਦੇ ਜੇ, ਇਹਨੇ ਫਲਾਈਟਾਂ ਚਲਾਈਆਂ ਹੈ?
ਹੂੰ ਉਹ ਕਹਿੰਦੇ ਨੇ ਉਹ ਮੈਂ ਹੀ ਆਵਾਜ਼ ਚੁੱਕੀ ਆ ਜੀ ਉੱਥੇ ਜਾ ਕੇ।
ਬਹੁਤ ਇਹਦੀ ਆਵਾਜ਼ ਸੁਣੀ ਕਿੰਨੇ ਆ? ਹੈਂ, ਕਲੋਨੀਆਂ ਕੱਟਣ ਵਾਲੇ ਬੰਦੇ, ਲੋਕਾਂ ਦੇ ਘਰਾਂ ਦੇ ਕਬਜ਼ੇ ਕਰਨ ਵਾਲੇ ਬੰਦੇ ਇਹ ਫਲਾਈਟਾਂ ਚਲਾਉਣ ਲੱਗ ਪਏ। ਇਹਨਾਂ ਦੇ ਕਹਿ ਕੋਈ ਆਟੋ ਰਿਕਸ਼ਾ ਨਹੀਂ ਚਲਾਉਂਦਾ, ਤੂੰ ਫਲਾਈਟਾਂ ਦੀ ਗੱਲ ਕਰਦਾ ਯਾਰ।